waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਤੁਹਾਡੇ ਕੋਲ ਪਹੁੰਚ ਜਾਇਆ ਕਰਨ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਪਾਠ ਸ਼ੇਅਰ ਕਰਾਂਗੇ ਤੇ ਜਿਸ ਦੇ ਨਾਲ ਜੀ ਤੁਹਾਨੂੰ ਬਹੁਤ ਲਾਭ ਮਿਲੇਗਾ। ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਚੁੱਕੇ ਹੋ ਕਿ ਜੇ ਤੁਸੀਂ ਵੀ ਹਮੇਸ਼ਾ ਥੱਕਿਆ ਥੱਕਿਆ ਫੀਲ ਕਰਦੇ ਹੋ, ਹਮੇਸ਼ਾ ਤੁਹਾਡਾ ਸਰੀਰ ਵੀ ਡਿਗੂ ਡਿਗੂ ਹੀ ਕਰਦਾ ਰਹਿੰਦਾ, ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਤੁਹਾਡਾ, ਤੁਹਾਨੂੰ ਹਮੇਸ਼ਾ ਐਂ ਹੀ ਫੀਲ ਹੁੰਦਾ ਰਹਿੰਦਾ ਜਿਵੇਂ ਤੁਸੀਂ ਬਿਮਾਰ ਤਰ੍ਹਾਂ ਫੀਲ ਹੁੰਦਾ ਰਹਿੰਦਾ, ਉਵੇਂ ਤੁਸੀਂ ਬਿਮਾਰ ਹੁੰਦੇ ਨਹੀਂ, ਨਾ ਤੁਹਾਡਾ ਕੁਝ ਦੁਖਦਾ ਹੁੰਦਾ, ਪਰ ਫਿਰ ਵੀ ਤੁਹਾਨੂੰ ਐਂ ਲੱਗਦਾ ਰਹਿੰਦਾ ਆ ਕਿ ਐਨਰਜੀ ਨਹੀਂ ਹੈਗੀ, ਹਨਾ, ਬਿਲਕੁਲ ਸਰੀਰ ਦੇ ਵਿੱਚ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਨਾ ਕਿਤੇ ਆਉਣ ਜਾਣ ਨੂੰ ਦਿਲ ਕਰਦਾ, ਕੁਝ ਵੀ ਕੰਮ ਕਰਨ ਨੂੰ ਬਸ ਐਂ ਹੀ ਦਿਲ ਕਰਦਾ ਕਿ ਪਏ ਰਹੀਏ ਸਾਰਾ ਦਿਨ, ਹਨਾ, ਥਕਾਵਟ ਜੀ ਫੀਲ ਹੁੰਦੀ ਰਹਿੰਦੀ ਆ। ਮੋਸਟਲੀ ਕੀ ਹੁੰਦਾ ਜੀ ਕਿ ਜਦੋਂ ਇਦਾਂ ਹੁੰਦਾ ਆਪਣੇ ਨਾਲ, ਆਪਾਂ ਮੋਸਟਲੀ ਲੋਕ ਪਤਾ ਕੀ ਕਰਦੇ ਆ, ਆਪਣਾ ਦਿਮਾਗ ਦੂਸਰੀ ਤਰਫ ਪਹਿਲਾਂ ਜਾਂਦਾ, ਹਾਏ ਕਿਸੇ ਨੇ ਕੁਛ ਐ ਤਾਂ ਨਹੀਂ ਕਰਤਾ, ਹਾਏ ਕਿਸੇ ਨੇ ਕੁਛ ਉਹ ਤਾਂ ਨਹੀਂ ਕਰਤਾ, ਹਨਾ, ਕੁਛ ਗਲਤ ਐਕਟੀਵਿਟੀ ਤਾਂ ਨਹੀਂ ਹੋ ਗਈ। ਸੋ ਨੈਗੇਟਿਵ ਐਨਰਜੀ ਜੀ ਆਪਾਂ ਨੂੰ ਫੀਲ ਹੁੰਦੀ ਰਹਿੰਦੀ ਆ, ਹਨਾ। ਆਪਾਂ ਨੂੰ ਐ ਲੱਗਦਾ ਰਹਿੰਦਾ ਕਿ ਪਤਾ ਨਹੀਂ ਹਾਏ ਆਪਣਾ ਕੋਈ ਕੰਮ 'ਚ ਮਨ ਹੀ ਨਹੀਂ ਲੱਗਦਾ, ਨਾ ਕੋਈ ਮੇਰਾ ਕੰਮ ਕਰਨ ਨੂੰ ਰੂਹ ਕਰਦੀ ਪਈ ਆ, ਹਨਾ, ਦਿਲ ਬੁਝਿਆ ਬੁਝਿਆ ਰਹਿੰਦਾ 24 ਘੰਟੇ ਤੁਹਾਡਾ, ਤੇ ਨਾ ਤੁਹਾਡਾ ਘਰ 'ਚ ਕਿਸੇ ਨੂੰ ਬੁਲਾਉਣ ਨੂੰ ਦਿਲ ਕਰਦਾ, ਚਿੜਚਿੜਾਪਨ ਰਹਿੰਦਾ ਤੁਹਾਡੇ, ਹਨਾ, ਅੰਦਰ। ਸੋ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਐ ਨੈਗੇਟਿਵਿਟੀ ਨਹੀਂ ਲੈ ਕੇ ਆਉਣੀ ਕਿ ਹਾਂ ਜੀ ਕਿਸੇ ਨੇ ਕੁਝ ਕਰਤਾ ਕਰਾਤਾ, ਹਨਾ, ਇਦਾਂ ਕੁਝ ਨਹੀਂ ਤੁਸੀਂ ਸੋਚਣਾ। ਅੱਜ ਤੁਹਾਡੇ ਨਾਲ ਅਸੀਂ ਪਾਠ ਸ਼ੇਅਰ ਕਰਾਂਗੇ। ਮੋਸਟਲੀ ਜਿੰਨੇ ਮੇਰੇ ਭੈਣ ਭਰਾ ਵਾ ਉਹਨਾਂ ਨੂੰ ਮੋਸਟਲੀ ਇਹ ਪਾਠ ਆਉਂਦਾ ਆ, ਠੀਕ ਹੈ ਜੀ। ਆਪਾਂ ਡੇਲੀ ਰੂਟੀਨ 'ਚ ਕਰਦੇ ਆ, ਜਦੋਂ ਆਪਾਂ ਪੰਜ ਬਾਣੀਆਂ ਦਾ ਪਾਠ ਕਰਦੇ ਆ, ਸਵੇਰ nitnem ਕਰਦੇ ਆ, ਉਦੋਂ ਵੀ ਇਸ ਪਾਠ ਨੂੰ ਆਪਾਂ ਕਰਦੇ ਆ। ਤੇ ਉਹ ਪੰਜ ਬਾਣੀਆਂ ਚੋਂ ਕਿਹੜਾ ਪਾਠ, ਇੱਕ ਪਾਠ ਮੈਂ ਤੁਹਾਨੂੰ ਦੱਸਣ ਲੱਗੀ ਆ। ਸੋ ਵੀਡੀਓ ਬਹੁਤ ਹੀ ਯੂਜ਼ਫੁਲ ਆ, ਤੁਸੀਂ ਮੇਰੇ ਹੋਰ ਜਿੰਨੇ ਵੀ ਭੈਣ ਭਰਾ ਵਾ ਉਹਨਾਂ ਨੂੰ ਵੀ ਸ਼ੇਅਰ ਕਰ ਦਿਓ, ਹਨਾ। ਇਦਾਂ ਦੀਆਂ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਆਪਣਾ ਵੀ ਭਲਾ ਹੋਵੇ, ਕਿਸੇ ਦਾ ਵੀ ਭਲਾ ਹੋਵੇ, ਆਪਾਂ ਵੀ ਬਹਾਨੇ ਨਾਲ ਬਾਣੀ ਨਾਲ ਜੁੜੀਏ ਤੇ ਆਪਾਂ ਦੂਸਰਿਆਂ ਨੂੰ ਵੀ ਜੋੜੀਏ, ਠੀਕ ਹੈ। ਜੇ ਤੁਹਾਡੇ ਥਰੂ ਕੋਈ ਇੱਕ ਬੰਦਾ ਵੀ ਬਾਣੀ ਨਾਲ ਜੁੜਦਾ ਨਾ, ਐਟਲੀਸਟ ਤੁਸੀਂ ਦੋ ਜਾਂ ਤਿੰਨ ਬੰਦੇ ਵੀ ਜੋੜਦੇ ਹੋ, ਪਰਮਾਤਮਾ ਉਹਦਾ ਫਲ ਤੁਹਾਨੂੰ ਵੀ ਦਿੰਦਾ। ਸੋ ਇਦਾਂ ਦੀਆਂ ਜਿਹੜੀਆਂ ਵੀਡੀਓਜ਼ ਹੁੰਦੀਆਂ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮੋਸਟਲੀ ਬਰਡਨ ਇੰਨੀ ਵੱਧ ਗਈ ਆ, ਕੰਮਕਾਰ ਦੀ ਇੰਨੀ ਬਰਡਨ ਹੋ ਗਈ ਆ, ਇੰਨੇ ਜ਼ਿਆਦਾ ਆਪਣੇ ਮਾਈਂਡ ਸਟ੍ਰੈਸ ਦੇ ਵਿੱਚ ਰਹਿੰਦੇ ਆ। ਸੋ ਆਪਾਂ ਨੂੰ ਬਹੁਤ ਲੋੜ ਆ ਜੀ ਬਾਣੀ ਪੜ੍ਹਨ ਦੀ। ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਜ਼ਰੂਰਤ ਆ ਉਸ waheguru ਜੀ ਦੇ ਚਰਨਾਂ ਦੇ ਵਿੱਚ ਹਮੇਸ਼ਾ ਆਪਾਂ ਆਪਣਾ ਉਹਨਾਂ ਦੇ ਆਪਾਂ ਹਮੇਸ਼ਾ ਉਹਨਾਂ ਨੂੰ ਯਾਦ ਕਰੀਏ। ਬਹੁਤ ਜ਼ਰੂਰਤ ਆ ਜੀ ਇਸ ਟਾਈਮ ਆਪਾਂ ਨੂੰ ਉਸ ਅਕਾਲ ਪੁਰਖ waheguru ਜੀ ਦੀ। ਸੋ ਆਪਾਂ ਨੂੰ waheguru ਜੀ ਨੇ ਬਾਣੀ ਦੇ ਜ਼ਰੀਏ ਇੰਨੀ ਆਪਾਂ ਨੂੰ ਕੀਮਤੀ ਚੀਜ਼ ਆਪਣੀ ਝੋਲੀ 'ਚ ਪਾਈ ਆ, ਆਪਾਂ ਨੂੰ ਤਾਂ ਕਿਤੇ ਹੋਰ ਜਾਣ ਦੀ ਜ਼ਰੂਰਤ ਹੀ ਨਹੀਂ ਹੋਣੀ ਚਾਹੀਦੀ, ਕਿਉਂਕਿ ਬਾਣੀ ਹਰ ਇੱਕ ਬਿਮਾਰੀ ਨੂੰ ਦੂਰ ਕਰਨ ਦਾ ਜੀ ਇੱਕ, ਤੁਸੀਂ ਕਹਿ ਸਕਦੇ ਹੋ ਕਿ ਇਹ ਇੱਕ ਦਵਾਈ ਆ, ਇੱਕ ਦਵਾਈ ਦੀ ਤਰ੍ਹਾਂ ਅਸਰ ਕਰਦੀ ਆ। ਪਰ ਜੇ ਤੁਸੀਂ ਪੋਜ਼ਿਟਿਵ ਮਾਈਂਡ ਦੇ ਨਾਲ ਬਾਣੀ ਨੂੰ ਪੜ੍ਹੋਗੇ ਨਾ, ਸੋ ਇਹਨੇ ਫਿਰ ਤੁਹਾਨੂੰ ਬਹੁਤ ਲਾਭ ਦੇਣਾ ਤੁਹਾਡੀ ਲਾਈਫ ਦੇ ਵਿੱਚ। ਜੇ ਤੁਸੀਂ ਨੈਗੇਟਿਵਿਟੀ ਰੱਖ ਕੇ ਮਾਈਂਡ ਦੇ ਵਿੱਚ ਬਾਣੀ ਪੜ੍ਹਨੀ ਆ, ਕਿੰਤੂ ਪਰੰਤੂ ਰੱਖ ਕੇ ਪੜ੍ਹਨੀ ਆ, ਫਿਰ ਤੁਸੀਂ ਭੁੱਲ ਜਾਓ ਜੀ, ਇਹ ਬਿਲਕੁਲ ਵੀ ਤੁਹਾਨੂੰ ਉਹ ਵਾਲਾ ਫਲ ਨਹੀਂ ਦੇ ਪਾਊਗੀ ਜੋ ਐਕਚੁਅਲੀ ਚ ਜਦੋਂ ਤੁਸੀਂ ਇਹਨੂੰ ਬਿਲਕੁਲ ਦਿਲੋਂ ਜਿਵੇਂ ਪੜ੍ਹ ਕੇ ਆਪਾਂ ਇਹ ਤੋਂ ਫਲ ਲੈ ਸਕਦੇ ਆ ਨਾ, ਉਹ ਤੋਂ ਅੱਧਾ ਫਲ ਵੀ ਨਹੀਂ ਇਹਨੇ ਆਪਾਂ ਨੂੰ ਦੇਣਾ ਜੇ ਆਪਾਂ ਨੈਗੇਟਿਵਿਟੀ ਰੱਖਾਂਗੇ ਮਾਈਂਡ ਦੇ ਵਿੱਚ। ਪੋਜ਼ਿਟਿਵ ਮਾਈਂਡ ਦੇ ਨਾਲ ਬਾਣੀ ਪੜ੍ਹੋ, waheguru ਜੀ ਤੇ ਬਿਲਕੁਲ ਭਰੋਸਾ ਰੱਖ ਕੇ ਤੁਸੀਂ ਬਾਣੀ ਪੜ੍ਹਨੀ ਆ। ਦੇਖਿਓ ਤੁਸੀਂ ਦਿਨਾਂ ਦੇ ਵਿੱਚ ਚੇਂਜ ਆਉਣੇ ਆ ਤੁਹਾਡੀ ਲਾਈਫ 'ਚ, ਦਿਨਾਂ ਦੇ ਵਿੱਚ ਚੇਂਜ ਆਉਣੇ, ਤੁਹਾਨੂੰ ਐ ਫੀਲ ਹੋਣਾ, ਇੰਨੀ ਪੋਜ਼ਿਟਿਵਿਟੀ, ਇੰਨੀ ਤੁਹਾਡੇ 'ਚ ਐਨਰਜੀ ਫੀਲ ਹੋਣੀ ਆ ਤੁਹਾਨੂੰ, ਚਾਹੇ ਤੁਹਾਨੂੰ ਜੋ ਮਰਜ਼ੀ ਕੋਈ ਤੁਹਾਡੀ ਬੁਰਾਈ ਕਰੀ ਜਾਵੇ, ਤਾਂ ਜੋ ਮਰਜ਼ੀ ਤੁਹਾਡੇ ਨਾਲ ਕੋਈ ਵੀ ਸਾਹਮਣੇ ਵਾਲਾ ਪਰਸਨ ਗਲਤ ਵੀ ਕਰੀ ਜਾਵੇ, ਤੁਹਾਨੂੰ ਜਿਵੇਂ ਪਹਿਲਾਂ ਹੁੰਦਾ ਸੀ ਨਾ ਕਿ ਹਾਂ ਕਿ ਮਨ 'ਚ ਗੁੱਸਾ ਆਉਂਦਾ ਤੇ ਬਿਲਕੁਲ ਤੁਹਾਨੂੰ ਐ ਹੁੰਦਾ ਕਿ ਮੈਂ ਸਿਰ ਹੀ ਪਾੜ ਦਾਂ ਜਿਵੇਂ ਹਨਾ ਕੋਈ ਬੰਦੇ ਦਾ, ਤੁਸੀਂ ਐਕਚੁਅਲੀ 'ਚ ਬਾਣੀ ਨੂੰ ਪੜ੍ਹ ਕੇ ਦੇਖੋ, ਤੁਹਾਨੂੰ ਐ ਫੀਲ ਹੋਊਗਾ, ਬਿਲਕੁਲ ਪੋਜ਼ਿਟਿਵਿਟੀ ਫੀਲ ਹੋਊਗੀ, ਤੁਹਾਨੂੰ ਫਰਕ ਹੀ ਨਹੀਂ ਪੈਣਾ ਲੋਕ ਤੁਹਾਡੇ ਬਾਰੇ ਕੀ ਸੋਚਦੇ ਆ ਕੀ ਨਹੀਂ ਸੋਚਦੇ। ਉਹ waheguru ਜੀ ਦੇ ਭਾਣੇ 'ਚ ਰਹਿਣਾ ਸ਼ੁਰੂ ਕਰ ਦਿੰਦਾ ਬੰਦਾ, ਉਹ ਮਨ ਉੱਥੇ ਹੀ ਆਪਣਾ ਉਹ ਟਿਕਣ ਲੱਗ ਜਾਂਦਾ ਹਨਾ। ਸੋ ਆਪਾਂ ਨੂੰ ਫਿਰ ਹਮੇਸ਼ਾ ਐਂ ਹੀ ਆਪਣੀ ਸੋਚ ਬਣ ਜਾਂਦੀ ਆ ਕਿ ਆਪਾਂ ਆਪਣਾ ਕਰਮ ਕਰਨਾ, ਦੂਸਰਾ ਜੋ ਕਰਦਾ ਕਰੀ ਜਾਵੇ, ਉਹਨੂੰ ਟਾਈਮ ਆਏ ਤੇ ਪਰਮਾਤਮਾ ਨੇ ਆਪ ਹੀ ਦੇਖ ਲੈਣਾ। ਇਹ ਨਹੀਂ ਕਿ ਤੁਸੀਂ ਨੈਗੇਟਿਵ ਸੋਚਣਾ, ਹਾਂਜੀ ਇਹਨੇ ਮੇਰਾ ਆਹ ਕਰਤਾ ਤੇ ਉਹਦਾ ਉਹ ਹੋ ਜਾਵੇ, ਪਰਮਾਤਮਾ ਉਹਦਾ ਉਹ ਕਰ ਦਿਓ। ਨੋ, ਤੁਸੀਂ ਆਪਣਾ ਕਰਮ ਕਰੀ ਜਾਓ, ਜੋ ਦੂਸਰਾ ਤੁਹਾਡੇ ਲਈ ਗਲਤ ਕੰਡੇ ਬੀਜ ਰਿਹਾ ਤੁਹਾਡੇ ਲਈ, ਤੁਹਾਨੂੰ ਲੋਕਾਂ 'ਚ ਬੁਰਾ ਪਾ ਰਿਹਾ ਵਾ, ਤੁਹਾਨੂੰ ਜਾਣ ਬੁੱਝ ਕੇ ਨੀਵਾਂ ਦਿਖਾ ਰਿਹਾ ਲੋਕਾਂ ਦੇ ਵਿੱਚ, ਉਹਨੂੰ ਪਰਮਾਤਮਾ ਤੇ ਛੱਡ ਦਿਓ, ਛੱਡ ਦਿਓ, ਆਪਣੇ ਕਰਮ ਕਰ ਰਿਹਾ ਉਹ, ਕਿਉਂਕਿ ਕਰਮਾਂ ਦਾ ਫਲ ਮਿਲਣਾ ਹੀ ਆ, ਅੱਜ ਨਹੀਂ ਆਹ ਜਨਮ 'ਚ ਨਹੀਂ ਮਿਲੂ, ਅਗਲੇ ਜਨਮ 'ਚ ਮਿਲ ਜੂ, ਮਿਲਣਾ ਤਾਂ ਹੈਗਾ ਹੀ ਆ, ਇਹ ਤੈਅ ਆ। ਇਸ ਕਰਕੇ ਉਹ ਨੈਗੇਟਿਵ ਬੰਦੇ ਨੂੰ ਉਹਦੇ ਹਾਲ ਤੇ ਛੱਡ ਦਿਓ, ਉਹਦੇ ਬਾਰੇ ਸੋਚ ਕੇ ਆਪਣਾ ਮਾਈਂਡ ਨੈਗੇਟਿਵ ਨਾ ਕਰੋ ਹਨਾ। ਸੋ ਆਪਾਂ ਅੱਜ ਤੁਹਾਡੇ ਨਾਲ ਇਦਾਂ ਦਾ shabadjaap ਸ਼ੇਅਰ ਕਰਾਂਗੇ ਨਾ, ਤੁਸੀਂ ਇਸ ਨੂੰ ਡੇਲੀ ਸੌਣ ਤੋਂ ਪਹਿਲਾਂ ਤੁਸੀਂ ਜ਼ਰੂਰ ਕਰਕੇ ਸੌਣਾ ਜੀ। ਜਦੋਂ ਤੁਸੀਂ ਰਾਤ ਨੂੰ ਜੇ ਤਾਂ ਕੀਰਤਨ ਸੋਹਿਲੇ ਦਾ ਪਾਠ ਕਰਦੇ ਹੋ, ਬਹੁਤ ਵਧੀਆ, ਉਸ ਤੋਂ ਬਾਅਦ ਤੁਸੀਂ ਇਸ ਦਾ shabadjaap, ਤੁਸੀਂ ਇਹਦਾ ਪਾਠ ਕਰੋ, ਠੀਕ ਹੈ ਜੀ। ਇਹਦੇ ਵਿੱਚੋਂ ਜਿਹੜੀਆਂ ਮੈਂ ਤੁਹਾਡੇ ਨਾਲ ਕੁਝ ਕੁ ਤੁਕਾਂ ਸ਼ੇਅਰ ਕਰੂੰਗੀ ਜਿਹੜੀਆਂ ਬਹੁਤ ਹੀ ਜ਼ਿਆਦਾ ਤੁਹਾਨੂੰ ਬੈਨੀਫਿਟ ਦੇਣਗੀਆਂ, ਪਰ ਜੇ ਤੁਸੀਂ ਸਾਰਾ ਹੀ ਪਾਠ ਕਰ ਲਵੋ ਤਾਂ ਫਿਰ ਸੋਨੇ ਤੇ ਸੁਹਾਗਾ, ਠੀਕ ਹੈ ਜੀ। ਕਿਹੜੀਆਂ ਨੇ ਉਹ ਜਿਹੜੀਆਂ ਚਾਰ ਜਿਹੜੀਆਂ ਤੁਕਾਂ ਮੈਂ ਤੁਹਾਨੂੰ ਇਸ ਪਾਠ ਦੇ ਨਾਲ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ, ਸਕਰੀਨ ਤੇ ਆ ਰਹੀਆਂ ਤੁਹਾਡੇ, ਤੁਸੀਂ ਦੇਖੋ ਜੀ। ਤੇ ਇਹ ਹੈ ਜੀ ਚੌਪਈ ਸਾਹਿਬ ਜੀ ਦਾ ਪਾਠ, ਜਿਹੜਾ ਤੁਸੀਂ ਹਮੇਸ਼ਾ ਅੰਮ੍ਰਿਤ ਵੇਲੇ ਵੀ ਕਰਦੇ ਹੋ, ਠੀਕ ਹੈ ਜੀ। ਅੰਮ੍ਰਿਤ ਵੇਲੇ ਵੀ ਆਪਾਂ ਚੌਪਈ ਸਾਹਿਬ ਜੀ ਦਾ ਪਾਠ ਕਰੀਦਾ, ਰਹਿਰਾਸ ਦੇ ਵਿੱਚ ਵੀ ਆਪਾਂ ਸ਼ਾਮ ਨੂੰ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਹਾਂ। ਸੋ ਜਿਹੜੀਆਂ ਇਹ ਚਾਰ ਜਿਹੜੀਆਂ ਪਹਿਲੀਆਂ ਤੁਕਾਂ ਨੇ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਣ ਕਰੋ ਪ੍ਰਤਪਾਰਾ। ਤੇ ਇਹ ਜੀ ਜਿਹੜੀਆਂ ਇਹ ਤੁਕਾਂ ਆ, ਇਹ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰਨੀਆਂ ਨੇ। ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ, ਜਿਨ੍ਹਾਂ ਨੇ ਕਦੀ ਵੀ ਚੌਪਈ ਸਾਹਿਬ ਜੀ ਦਾ ਪਾਠ ਨਹੀਂ ਕੀਤਾ, ਜਿਹੜੇ ਮੇਰੇ ਭੈਣ ਭਰਾ ਜਿਨ੍ਹਾਂ ਨੇ ਹਜੇ ਬਿਲਕੁਲ ਹੀ ਨਹੀਂ ਕਦੀ ਕੀਤਾ, ਤੁਸੀਂ ਇਹਦੀ ਸਕਰੀਨਸ਼ਾਟ ਲੈ ਲਓ। ਤੁਸੀਂ ਜਿਹੜੀਆਂ ਚਾਰ ਤੁਕਾਂ ਆ, ਤੁਸੀਂ ਇਹਨਾਂ ਦਾ shabadjaap ਰਾਤ ਨੂੰ ਸੌਣ ਟਾਈਮ ਕਰਨਾ, ਚਾਹੇ 15 ਮਿੰਟ ਕਰ ਲਓ, ਅੱਧਾ ਘੰਟਾ ਕਰ ਲਓ, 20 ਮਿੰਟ ਕਰ ਲਓ, ਠੀਕ ਹੈ ਜੀ। ਇਹ ਰਾਤ ਨੂੰ ਤੁਸੀਂ ਸੌਣ ਤੋਂ ਪਹਿਲਾਂ ਡੇਲੀ ਬਿਨਾਂ ਨਾਗਾ ਪਾਏ ਤੁਸੀਂ ਡੇਲੀ ਸੌਣ ਤੋਂ ਪਹਿਲਾਂ ਕਰਕੇ ਹੀ ਪੈਣਾ ਜੀ ਇਹ ਪਾਠ। ਤੁਸੀਂ ਦੇਖਣਾ ਤੁਹਾਡੇ 'ਚ ਇੰਨੀ ਪੋਜ਼ਿਟਿਵਿਟੀ ਆਊਗੀ, ਇੰਨੀ ਜ਼ਿਆਦਾ ਪੋਜ਼ਿਟਿਵਿਟੀ ਆਊਗੀ, ਬਿਲਕੁਲ ਤੁਹਾਡਾ ਸਰੀਰ, ਤੁਸੀਂ ਜਿਹੜਾ ਥੱਕਿਆ ਥੱਕਿਆ ਫੀਲ ਕਰਦੇ ਹੋ ਨਾ, ਦੇਖਿਓ waheguru ਜੀ ਨੇ ਕਿੰਨੀ ਮਿਹਰ ਕਰਨੀ ਤੁਹਾਡੇ ਤੇ। ਤੇ ਤੁਸੀਂ ਕੁਝ ਕੁ ਦਿਨਾਂ 'ਚ ਹੀ ਦੇਖੋਗੇ ਤੁਹਾਡਾ ਪਹਿਲਾਂ ਨਾਲੋਂ ਕਿੰਨਾ ਕੁ ਫਰਕ ਪੈ ਗਿਆ। ਤੇ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਜੇ ਮੇਰੇ ਕਿਸੇ ਭੈਣ ਭਰਾ ਨੂੰ ਇਹ ਪੂਰਾ ਪਾਠ ਆਉਂਦਾ ਚੌਪਈ ਸਾਹਿਬ ਜੀ ਦਾ, ਫਿਰ ਤਾਂ ਸੋਨੇ ਤੇ ਸੁਹਾਗਾ ਹੀ ਆ ਜੀ। ਤੁਸੀਂ ਸਾਰਾ ਚੌਪਈ ਸਾਹਿਬ ਜੀ ਦਾ ਪਾਠ ਕਰਕੇ ਸੋਵੋ, ਫਿਰ ਤੁਸੀਂ ਦੇਖਿਓ, ਫਿਰ ਤੁਸੀਂ ਮੈਨੂੰ 1 ਮਹੀਨੇ ਬਾਅਦ ਆਪਣਾ ਰਿਜ਼ਲਟ ਦੱਸਣਾ। ਦਿਲੋਂ ਕਰਨਾ ਆ ਪਾਠ, ਮੈਂ ਪਹਿਲਾਂ ਹੀ ਕਹਿ ਰਹੀ ਹਾਂ, ਨਾਗੇ ਨਹੀਂ ਪਾਉਣੇ, ਠੀਕ ਹੈ। ਤੁਸੀਂ ਕੋਈ ਬਾਬਿਆਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ, ਕੋਈ ਸਾਧੂਆਂ ਸੰਤਾਂ ਦੇ ਕੋਲ ਜਾ ਕੇ ਤੁਸੀਂ ਟੂਣੇ ਟੋਟਕੀਆਂ 'ਚ ਨਹੀਂ ਪੈਣਾ, ਕੋਈ ਉਪਾਵਾਂ ਦੇ ਵਿੱਚ ਨਹੀਂ ਪੈਣਾ, ਤੁਸੀਂ ਬਸ ਇਹ ਪਾਠ ਕਰਨਾ। ਜਦੋਂ ਤੁਸੀਂ ਆਪਣੀ ਲਾਈਫ ਦੇ ਵਿੱਚ gurbani ਦੇ ਨਾਲ ਜੁੜ ਗਏ, ਉਸ ਤੋਂ ਬਾਅਦ ਤੁਸੀਂ ਭੁੱਲ ਜਾਓ, ਤੁਸੀਂ ਕਿਸੇ ਹੋਰ ਰਸਤੇ ਤੇ ਨਹੀਂ ਜਾਣਾ। ਜੇ ਤੁਸੀਂ 200% ਬਾਣੀ ਦਾ ਤੁਸੀਂ ਲਾਭ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ waheguru ਜੀ ਤੁਹਾਡੇ ਤੇ ਕਿਰਪਾ ਕਰਨ, ਸੋ ਸਾਰੇ ਤੁਸੀਂ ਹੋਰ ਦਰ ਛੱਡ ਕੇ ਸਿਰਫ gurbani ਦਾ ਫਿਰ ਲੜ ਫੜਨਾ ਆ, ਕਿਤੇ ਹੋਰ ਕਿਸੇ ਬਾਬੇ ਕੋਲ ਪੁੱਛਾਂ ਪੁੱਛਾਂ ਲੈਣੀਆਂ ਬੰਦ ਕਰ ਦਿਓ, ਠੀਕ ਹੈ। ਇਹਨਾਂ ਨੇ ਕੁਛ ਨਹੀਂ ਦੇਣਾ, ਟੋਟਲ ਆਫ ਮਨੀ ਵੇਸਟ ਆ ਤੁਹਾਡੀ। ਤੁਸੀਂ ਇਸ ਸ਼ਬਦ ਦਾ ਤੁਸੀਂ ਜਾਪ ਕਰੋ ਰਾਤ ਨੂੰ ਸੌਣ ਤੋਂ ਪਹਿਲਾਂ। ਮੈਂ ਫਿਰ ਰਿਕੁਐਸਟ ਕਰਦੀ ਹਾਂ, ਇਹ ਤੁਸੀਂ ਜਿਹੜੀਆਂ ਚਾਰ ਤੁਕਾਂ ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਕਰਨੀਆਂ ਨੇ। ਪਲੱਸ ਜੇ ਤੁਸੀਂ ਸਾਰਾ ਪਾਠ ਕਰ ਲਵੋ ਤਾਂ ਫਿਰ ਬਹੁਤ ਹੀ ਵਧੀਆ ਜੀ, ਠੀਕ ਹੈ ਜੀ। ਕਿਉਂਕਿ ਮੋਸਟਲੀ ਇਹ ਹੁੰਦਾ ਵਾ ਕਿ ਆਪਾਂ ਨੂੰ ਕਈ ਵਾਰ ਪਤਾ ਵੀ ਨਹੀਂ ਲੱਗਦਾ ਆਪਾਂ ਨੂੰ ਪ੍ਰੋਬਲਮ ਕੀ ਆ, ਫਿਰ ਵੀ ਥੱਕਿਆ ਥੱਕਿਆ ਰਹਿੰਦਾ ਸਰੀਰ, ਕਿਸੇ ਕੰਮ 'ਚ ਹੀ ਮਨ ਨਹੀਂ ਲੱਗਦਾ ਆਪਣਾ।
ਤੇ ਨਾ ਕਿਤੇ ਆਉਣ ਜਾਣ ਨੂੰ ਦਿਲ ਕਰਦਾ, ਨਾ ਕਿਸੇ ਨੂੰ ਬੁਲਾਉਣ ਨੂੰ ਦਿਲ ਕਰਦਾ, ਸਰੀਰ ਏਦਾਂ ਹੀ ਰਹਿੰਦਾ ਜਿਵੇਂ ਸੁੱਤੇ ਹੀ ਰਹੀਏ ਸਾਰਾ ਦਿਨ, ਹਨਾ। ਸੋ ਮੋਸਟਲੀ ਇਦਾਂ ਹੁੰਦਾ ਹੋਣਾ ਸਾਰਿਆਂ ਦੇ ਨਾਲ। ਤੇ ਤੁਸੀਂ ਇਹ ਜਿਹੜਾ shabadjaap ਆ, ਇਹ ਪਾਠ ਤੁਸੀਂ ਕਰਕੇ ਦੇਖੋ ਤੁਸੀਂ। ਬਾਕੀ ਜੀ ਚੌਪਈ ਸਾਹਿਬ ਜੀ ਦਾ ਪਾਠ ਤਾਂ ਹੈ ਹੀ ਬਹੁਤ ਹੀ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ ਲਾਭ ਦਿੰਦਾ ਆਪਾਂ ਨੂੰ। ਬਾਕੀ ਮੈਂ ਇੱਕ ਪੂਰੀ ਵੀਡੀਓ ਚੌਪਈ ਸਾਹਿਬ ਜੀ ਦੇ ਪਾਠ ਤੇ ਵੀ ਬਣਾਈ ਹੋਈ ਆ ਕਿ ਚੌਪਈ ਸਾਹਿਬ ਜੀ ਦੇ ਪਾਠ ਦੀ ਤਾਕਤ ਕੀ ਆ ਆਪਾਂ ਨੂੰ ਜ਼ਿੰਦਗੀ ਦੇ ਵਿੱਚ। ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆ, ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਆ, ਬਿਲਕੁਲ ਤੁਹਾਡੇ ਘਰ ਦੇ ਵਿੱਚ ਕੋਈ ਵੀ ਤੁਹਾਨੂੰ ਤੰਗੀ ਆ ਕਿਸੇ ਵੀ ਚੀਜ਼ ਦੀ, ਤੁਹਾਡੇ ਕੋਈ ਬੱਚੇ ਕਹਿਣੇ ਦੇ ਵਿੱਚ ਨਹੀਂ ਹੈਗੇ, ਤੁਹਾਡਾ ਹਸਬੈਂਡ ਕਹਿਣੇ ਦੇ ਵਿੱਚ ਨਹੀਂ ਹੈਗਾ, ਕਿਸੇ ਵੀ ਪ੍ਰਕਾਰ ਕੋਈ ਵੀ ਪ੍ਰੋਬਲਮ ਆ, ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਤੁਸੀਂ ਦੇਖਣਾ, ਤੁਸੀਂ ਅੰਤਰ ਦੇਖਣਾ ਕੁਝ ਮਹੀਨਿਆਂ ਦੇ ਵਿੱਚ। ਤੇ ਜਦੋਂ ਤੁਸੀਂ ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ ਤੇ ਬਿਲਕੁਲ ਤੁਸੀਂ ਮਨ ਇਕਾਗਰ ਕਰਕੇ ਕੋਲ ਤੁਸੀਂ ਜਲ ਰੱਖਣਾ, ਧੂਪ ਬੱਤੀ ਲਗਾ ਕੇ ਤੁਸੀਂ ਉਹ ਜਲ ਦਾ ਛਿੱਟਾ ਫਿਰ ਪਾਠ ਕਰਨ ਤੋਂ ਬਾਅਦ ਸਾਰੇ ਆਪਣੇ ਘਰ 'ਚ ਦੇਣਾ, ਬਾਥਰੂਮਾਂ ਨੂੰ ਛੱਡ ਕੇ, ਠੀਕ ਹੈ ਜੀ। ਛੱਤ ਤੇ, ਆਪਣੇ ਚਵਾਰੇ ਤੇ, ਸਾਰੇ A to Z ਘਰ ਦੇ ਕੋਨੇ-ਕੋਨੇ 'ਚ, ਕਿਚਨ 'ਚ ਸਾਰੇ ਛਿੱਟਾ ਦਿਓ। ਉਸ ਤੋਂ ਬਾਅਦ ਉਹ ਜਲ ਖੁਦ ਵੀ ਛਕੋ ਤੇ ਸਾਰੇ ਆਪਣੇ ਜੀਆਂ ਨੂੰ ਛਕਾਓ। ਤੇ ਜਿਹੜੇ ਪਰਸਨ ਲਈ ਤੁਸੀਂ ਇਹ ਪਾਠ ਕਰ ਰਹੇ ਹੋ, ਜਿਹੜਾ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਵਾ ਪਰਿਵਾਰ ਦੇ ਵਿੱਚ, ਉਹਨੂੰ ਵੀ ਤੁਸੀਂ ਜ਼ਰੂਰ ਜਲ ਛਕਾਓ ਇਹਦਾ। ਤੇ ਤੁਸੀਂ ਦੇਖਿਓ ਚੌਪਈ ਸਾਹਿਬ ਜੀ ਦੇ ਪਾਠ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ, ਬਹੁਤ, ਜਿੰਨਾ ਕਹੋ ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਬਹੁਤ ਪਾਵਰਫੁਲ ਬਾਣੀ ਆ, ਬਹੁਤ ਹੀ ਜ਼ਿਆਦਾ। ਤੁਸੀਂ ਇੱਕ ਵਾਰੀ ਮੇਰੀ ਚੌਪਈ ਸਾਹਿਬ ਜੀ ਵਾਲੀ ਉਹ ਵੀਡੀਓ ਵੀ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਤੁਹਾਨੂੰ ਪਪੂਲਰ ਵੀਡੀਓਜ਼ ਦੇ ਵਿੱਚ ਜਾ ਕੇ ਤੁਹਾਨੂੰ ਮਿਲ ਜਾਊਗੀ ਜੀ। ਮੈਂ ਪ੍ਰੋਪਰ ਵੀਡੀਓ ਬਣਾਈ ਹੋਈ ਹੈ ਚੌਪਈ ਸਾਹਿਬ ਜੀ ਦੇ ਪਾਠ ਦੇ ਬਾਰੇ, ਤੇ ਤੁਸੀਂ ਉਹ ਵੀ ਜ਼ਰੂਰ ਦੇਖਣਾ। ਬਿਲਕੁਲ ਜੀ ਤੁਹਾਡੇ ਦਿਨ ਬਦਲ ਜਾਣਗੇ, ਠੀਕ ਹੈ ਜੀ। ਮੈਂ ਤੁਹਾਨੂੰ 200% ਇੱਥੇ ਗਾਰੰਟੀ ਦਿੰਨੀ ਆ, ਤੁਹਾਡੇ ਦਿਨ ਬਦਲ ਜਾਣਗੇ। ਪਰ ਬਾਣੀ ਦੇ ਨਾਲ ਜੁੜਨ ਤੋਂ ਪਹਿਲਾਂ ਇੱਕ ਚੀਜ਼ ਹਮੇਸ਼ਾ ਮਾਈਂਡ 'ਚ ਰੱਖਣੀ ਆ, ਜਿਹੜੀ ਮੈਂ ਪਹਿਲਾਂ ਵੀ ਕਹੀ ਸੀ, ਜਦੋਂ ਬਾਣੀ ਦਾ ਲੜ ਫੜ ਲਿਆ, ਬਾਕੀ ਫਿਰ ਜਿਹੜੇ ਤੁਸੀਂ ਹੋਰ ਬਾਬਿਆਂ ਕੋਲ ਜਾਂ ਤੁਸੀਂ ਇੱਧਰੋਂ ਪੰਡਤਾਂ ਪੁੰਡਤਾਂ ਕੋਲ ਜਾਂਦੇ ਹੋ, ਉਹ ਬਿਲਕੁਲ ਬੰਦ ਕਰ ਦਿਓ। ਫਿਰ ਬਾਣੀ ਨਾਲ ਹੀ ਜੁੜੋ, ਫਿਰ ਦੇਖਿਓ ਤੁਹਾਨੂੰ ਤੁਹਾਡੀ ਲਾਈਫ ਦੇ ਵਿੱਚ ਕੀ ਚੇਂਜ ਦੇਖਣ ਨੂੰ ਮਿਲੂਗਾ। ਤੇ ਨਾਲ ਦੀ ਨਾਲ ਤੁਹਾਡੇ ਘਰ ਦੇ ਵਿੱਚ ਜੇ ਤੁਹਾਨੂੰ ਪੈਸੇ ਦੀ ਤੰਗੀ ਆ, ਉਹ ਵੀ ਦੂਰ ਹੋਊਗੀ, ਕਿਉਂਕਿ ਚੌਪਈ ਸਾਹਿਬ ਜੀ ਦੇ ਪਾਠ ਦੇ ਵਿੱਚ ਹਰ ਇੱਕ ਤੁਹਾਡੀ ਸਮੱਸਿਆ ਦਾ ਸੋਲੂਸ਼ਨ ਆ। ਹਰ ਇੱਕ, ਤੁਸੀਂ ਜਦੋਂ ਇਹ ਪਾਠ ਕਰੋਗੇ ਤੁਹਾਨੂੰ ਇਹਦੀ ਵਰਡਿੰਗ ਤੋਂ ਪਤਾ ਲੱਗੂਗਾ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਐ ਸਕੇ ਨਾ ਕੋਈ। ਤੁਹਾਡੇ ਰਿੱਧ ਸਿੱਧ ਘਰ ਦੇ ਵਿੱਚ ਸਭ ਕੁਝ ਹੋਊਗਾ, ਤੁਹਾਨੂੰ ਦੁਸ਼ਮਣ ਵੀ ਤੁਹਾਡਾ ਕੁਝ ਵਿਗਾੜ ਨਹੀਂ ਸਕਣਗੇ।
ਹਰ ਇੱਕ ਤੁਸੀਂ ਸਮੱਸਿਆ ਦਾ, ਹਰ ਇੱਕ ਸਮੱਸਿਆ ਦਾ ਜਿਹੜਾ ਤੁਹਾਨੂੰ ਸਮਾਧਾਨ ਆ ਜੀ, ਉਹ ਇਸ ਪਾਠ ਤੋਂ ਮਿਲੂਗਾ। ਤੁਸੀਂ ਬਸ ਪ੍ਰੋਪਰ ਦਿਲੋਂ ਇਹ ਬਾਣੀ ਪੜ੍ਹਨੀ ਸ਼ੁਰੂ ਕਰੋ, ਤੁਸੀਂ ਦੇਖਣਾ ਤੁਹਾਡੇ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਣੇ ਆ, ਸਾਰੇ ਕੰਮ ਬਣਨੇ। ਚਾਹੇ ਕਿਸੇ ਵੀ ਫੀਲਡ ਵਿੱਚ ਤੁਹਾਡਾ ਕੰਮ ਕੋਈ ਅੜਦਾ ਆ ਨਾ, ਤੁਸੀਂ ਮੇਰੇ ਕੋਲ ਲਿਖਵਾ ਲਓ। ਬਿਲਕੁਲ ਮੈਂ ਤੁਹਾਨੂੰ ਸੱਚੀ ਕਹਿੰਦੀ ਆ, 100 ਨਹੀਂ 200% ਤੁਸੀਂ ਲਿਖਵਾ ਕੇ ਮੇਰੇ ਤੋਂ ਲੈ ਜਾਓ ਕਿ ਇਹ ਕੋਈ ਤੁਹਾਡਾ ਇਦਾਂ ਦਾ ਕੰਮ ਨਹੀਂ ਜਿਹੜਾ ਨਾ ਬਣੇ। ਪਰ ਇੱਕ ਚੀਜ਼ ਆ, ਵਿਸ਼ਵਾਸ ਰੱਖਣਾ ਪੈਣਾ, ਬਾਣੀ ਦਿਲੋਂ ਪੜ੍ਹਨੀ ਪੈਣੀ ਆ, ਤੇ ਹੋਰ ਜਿਹੜੇ ਤੁਸੀਂ ਦਰਾਂ ਤੇ ਇੱਧਰ ਉੱਧਰ ਭਟਕਦੇ ਹੋ ਉਹ ਵੀ ਬੰਦ ਕਰਨਾ ਪੈਣਾ। ਤੇ ਫਿਰ ਤੁਸੀਂ ਦੇਖਿਓ ਚੌਪਈ ਸਾਹਿਬ ਜੀ ਦਾ ਕਰੋ ਫਿਰ ਪਾਠ। ਤੇ ਜਿਹੜੇ ਬੰਦੇ ਹਮੇਸ਼ਾ ਆਲਵੇਜ਼, ਮੈਂ ਫਿਰ ਕਹਿੰਨੀ ਆ, ਜਿਹੜੇ ਤੁਹਾਨੂੰ ਹਮੇਸ਼ਾ ਐਂ ਹੀ ਲੱਗਿਆ ਰਹਿੰਦਾ ਨਾ ਕਿ ਮੇਰਾ ਨਹੀਂ ਕਿਸੇ ਕੰਮ 'ਚ ਮਨ ਲੱਗਦਾ, ਮੇਰਾ ਤਾਂ ਸਰੀਰ ਥੱਕਿਆ ਹੀ ਰਹਿੰਦਾ ਵਾ, ਮੇਰਾ ਕਿਸੇ ਵੀ ਕੰਮ ਨੂੰ ਨਾ ਮੇਰਾ ਆਉਣ ਜਾਣ ਨੂੰ ਕਿਤੇ ਦਿਲ ਕਰਦਾ, ਨਾ ਕਿਸੇ ਨੂੰ ਬੁਲਾਉਣ ਨੂੰ ਦਿਲ ਕਰਦਾ, ਚਿੜਚਿੜੇ ਜਿਹੇ ਰਹਿੰਦੇ ਹੋ ਆਪਣੇ ਆਪ ਜੇ 'ਚ ਹੀ, ਹਨਾ। ਸੋ ਉਹ ਸਾਰੀ ਨੈਗੇਟਿਵਿਟੀ ਤੁਹਾਡੀ ਦੂਰ ਹੋ ਜਾਣੀ ਆ। ਤੁਸੀਂ ਕਰਕੇ ਦੇਖੋ ਜੀ, ਸੌਣ ਤੋਂ ਪਹਿਲਾਂ 15 ਮਿੰਟ ਕਰ ਲਓ, 20 ਮਿੰਟ ਕਰ ਲਓ, ਅੱਧਾ ਘੰਟਾ ਕਰ ਲਓ, ਪਰ ਜਦੋਂ ਤੋਂ ਕਰਨਾ ਵਾ ਨਾਗਾ ਨਹੀਂ ਪਾਉਣਾ। ਡੇਲੀ ਕਰਕੇ ਸੋਵੋ, ਡੇਲੀ ਸੌਣ ਤੋਂ ਪਹਿਲਾਂ ਪਾਠ ਕਰੋ, ਫਿਰ ਦੇਖਿਓ ਤੁਹਾਨੂੰ ਨੀਂਦ ਵੀ ਬੜੀ ਵਧੀਆ ਆਊਗੀ, ਜਿਹਨਾਂ ਨੂੰ ਨੀਂਦ ਦੀ ਪ੍ਰੋਬਲਮ ਆ ਉਹ ਵੀ ਦੂਰ ਹੋ ਜਾਊਗੀ। ਠੀਕ ਹੈ ਜੀ। ਸੋ ਇਹ ਸੀਗੀ ਅੱਜ ਦੀ ਵੀਡੀਓ, ਸ਼ੇਅਰ ਕਰ ਦਿਓ ਦੱਬ ਕੇ ਜੀ, ਸਾਰਿਆਂ ਨੂੰ ਭੇਜ ਦਿਓ, ਜਿਹੜੇ ਹੋਰ ਤੁਹਾਡੇ ਭੈਣ ਭਰਾ ਵਾ ਉਹਨਾਂ ਨੂੰ ਵੀ ਸ਼ੇਅਰ ਕਰ ਦਿਓ। ਮਿਲਦੇ ਆ ਫਿਰ ਨੈਕਸਟ ਵੀਡੀਓ 'ਚ ਇੱਕ ਨਵੀਂ ਕੋਈ ਹੱਡ ਬੀਤੀ ਜਾਂ ਕੋਈ ਮੋਟੀਵੇਸ਼ਨਲ ਵੀਡੀਓ ਤੁਹਾਡੇ ਲਈ ਲੈ ਕੇ। ਸੋ ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਸਤਿ ਸ਼੍ਰੀ ਅਕਾਲ ਜੀ।